ਅਸੀਂ ਦੂਸਰਾ ਬਾਣਾ ਰੱਖਿਆ ਤੇ ਆਖਣੇ ਕਾਫਰ ਹੈ, ਮੌਲਵੀਆਂ ਦਾ ਭੇਸ ਬਣਾ ਲਿਆ। ਉੱਥੇ ਮੱਕੇ ਵਾਲੇ ਪੈਰ ਰੱਖ ਕੇ ਸੌਂ ਗਏ, ਲੰਮੇ ਪੈ ਗਏ। ਤੇ ਕਾਜੀ ਜਿਹੜੇ ਸੀ ਉਹਨਾਂ ਦੇਖਿਆ ਵੀ ਇਹ ਹੈ ਲਿਬਾਸ ਕਾਜ਼ੀਆਂ ਵਾਲਾ, ਪਰ ਇਸ ਨੂੰ ਗਿਆਨ ਨਹੀਂ। ਉਹਨਾਂ ਆਖਿਆ ਉੱਠੋ ਜੀ। ਆਂਹਦਾ ਤੁਸੀਂ ਮੱਕੇ ਵਾਲੇ ਪੈਰ ਕਰਕੇ ਬੈਠੇ ਹੋ, ਤੁਸੀਂ ਕਾਜੀ ਹੋ ਕਿ ਕਾਫਰ ਹੋ? ਆਂਹਦਾ ਹੈ ਤਾਂ ਮੈਂ ਕਾਜੀ, ਕਾਫਰ ਤਾਂ ਨਹੀਂ। ਤੇ ਫਿਰ ਮੱਕੇ ਵੱਲ ਕਿਉਂ ਪੈਰ ਕੀਤਾ? ਆਂਹਦਾ ਮੈਂ ਇਸ ਕਰਕੇ ਸਹਿ ਸੁਭਾਈ ਇੱਧਰ ਪੈਰ ਕਰ ਬੈਠਾ ਕਿਉਂਕਿ ਮੈਨੂੰ ਪਤਾ ਹੈ ਵੀ ਅਸੀਂ ਸਾਰੇ ਨੂਰ ਨੂੰ ਮੰਨਦੇ ਹਾਂ, ਤੇ ਨੂਰ ਕਿਹੜੀ ਥਾਂ ਨਹੀਂ ਮੌਜੂਦ। ਉਹ ਕਮਰੇ ਵਿੱਚ ਨਹੀਂ, ਹਰ ਥਾਂ ਜਰੇ ਜਰੇ ਵਿੱਚ। ਜੇ ਮੈਂ ਇੱਧਰ ਲੱਤਾਂ ਕਰਾਂਗਾ ਇੱਧਰ ਵੀ ਹੋਵੇ, ਇੱਧਰ ਦੱਖਣ ਵਾਲੇ ਕਰਾਂਗੇ ਇੱਧਰ ਵੀ ਹੋਵੇ, ਪੂਰਬ ਵਾਲੇ ਕਰਾਂਗੇ ਤੇ ਪੱਛਮ ਵਾਲੇ ਉਹ ਮੌਜੂਦ ਹੈ। ਉੱਥੇ ਫਿਰ ਚਰਚਾ ਹੋਈ ਨੂਰ ਦੇ ਉੱਪਰ, ਪ੍ਰਕਾਸ਼ ਦੇ ਉੱਪਰ, ਨਿਰੰਕਾਰ ਦੇ ਉੱਪਰ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਉਸ ਚਰਚਾ ਨੂੰ ਵੇਖ ਕੇ ਕਹਿੰਦੇ ਸਭ ਤੋਂ ਵੱਡਾ ਕਾਜੀ, ਸਭ ਤੋਂ ਵੱਡਾ ਪੀਰ ਹੈ ਸਾਡਾ, ਪੀਰ ਮੰਨ ਲਿਆ ਉਹਨਾਂ ਨੂੰ। ਯਾਨੀ ਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਚਾਰ ਕਰਨ ਦਾ ਤਰੀਕਾ ਇੱਕ ਵੱਖਰਾ ਹੀ ਸੀ। ਜਦੋਂ ਕਿ ਇੱਕ ਇਕੱਲੇ ਨੇ ਹੀ ਪ੍ਰਚਾਰ ਕੀਤਾ। ਗੁਰੂ ਨਾਨਕ ਦੇਵ ਜੀ ਜੋ ਬਚਪਨ ਵਿੱਚ ਸੀ, ਤੁਸੀਂ ਸਾਰੇ ਪੜ੍ਹਦੇ ਹੋ, ਜਾਣਦੇ ਹੋ ਇਤਿਹਾਸ। ਗੁਰੂ ਨਾਨਕ ਦੇਵ ਜੀ ਹਰ ਪੁਆਇੰਟ ਤੇ ਗੋਸ਼ਟੀ ਕਰਦੇ ਸੀ, ਵਿਚਾਰ ਕਰਦੇ ਸੀ ਕਿ ਉਹਨਾਂ ਨੂੰ ਅਕਾਲ ਪੁਰਖ ਨੇ ਆਪ ਦਾ ਰੂਪ ਦੇ ਕੇ ਭੇਜਿਆ ਸੀ, ਆਪ ਦੇ ਮੁਖ ਦੀ ਆਵਾਜ਼ ਵਿੱਚੋਂ ਪੈਦਾ ਕੀਤਾ ਸੀ, ਇਸ ਕਰਕੇ ਉਹ ਸਤਿਗੁਰ ਦਾ ਨਾਮ ਦਿੱਤਾ ਗਿਆ। ਮਹਾਰਾਜ ਸੱਚੇ ਪਾਤਸ਼ਾਹ ਦੱਸੇ, ਜਿਨ ਕੋ ਸਤਿਗੁਰ ਥਾਪਿਆ ਤਿਨ ਮੀਟ ਨਾ ਸਕੇ ਕੋਈ, ਉਸ ਅੰਤਰ ਨਾਮ ਨਿਧਾਨ ਹੈ, ਨਾਮੋਂ ਪ੍ਰਗਟ ਹੋਏ। ਨਾਮ ਵਿੱਚੋਂ, ਆਪਦੇ ਮੁਖ ਵਿੱਚੋਂ ਪ੍ਰਗਟ ਹੋਣ ਕਰਕੇ ਉਹਨਾਂ ਨੂੰ ਗੁਰਮੁਖ ਦਾ ਖਿਤਾਬ ਦਿੱਤਾ ਗਿਆ, ਗੁਰੂ ਦਾ ਮੁਖ ਨੇ।
ਜੋ ਅਕਾਲ ਪੁਰਖ ਤੋਂ ਸੰਦੇਸ਼ਾ ਆਉਂਦਾ, ਉਹ ਸਾਡੇ ਤੱਕ ਪਹੁੰਚਾਉਂਦਾ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਭੇਜਿਆ ਗਿਆ ਕਿ ਇਹ ਜੀ ਭੁੱਲ ਚੁੱਕੇ ਨੇ, ਇਹਨਾਂ ਨੂੰ ਤੁਸੀਂ ਭਵ ਸਾਗਰ ਕੱਢ ਕੇ ਤੇ ਆਪਦੇ ਦੇਸ਼ ਪਹੁੰਚਾਓ, ਭੇਜ ਦਿਓ ਇਹਨਾਂ, ਨਿਰੰਕਾਰ ਦਾ ਭੇਦ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਰ ਗੁਰਬਾਣੀ ਦੱਸਿਆ, ਪਰਥਮੇ ਨਾਨਕ ਚੰਦ ਜਗਤ ਭਇ ਅਨੰਤ ਤਾਰਨ ਮਨੁੱਖ ਜਨ ਕੀਓ ਪ੍ਰਗਾਸ। ਸੰਸਾਰ ਤੇ ਭੇਜਿਆ। ਫਿਰ ਉਹਨਾਂ ਨੇ ਆਪਦੀ ਭਾਸ਼ਾ ਨਹੀਂ, ਉਹਨਾਂ ਜੋ ਸਾਨੂੰ ਉਪਦੇਸ਼ ਦਿੰਦਾ ਹੈ ਉਹ ਹੀ ਤੁਹਾਡੇ ਤੱਕ ਪਹੁੰਚਾਉਂਦੇ ਆ। ਜੈਸੀ ਆਵੇ ਖਸ ਕੀ ਬਾਣੀ ਤੈਸਾ ਕਰੇ ਗਿਆਨ ਮਿਲਾ ਲਓ। ਜੋ ਵੀ ਅਕਾਲ ਪੁਰਖ ਹੁਕਮ ਦਿੰਦਾ ਹੈ, ਤੇ ਉਹਨਾਂ ਨੂੰ ਪੁੱਛਣ ਲੱਗੇ, ਸਾਨੂੰ ਕਿ ਭੇਦ ਦੀ ਗੱਲ ਦੱਸੋ। ਆਂਦੇ ਜਿਹੜਾ ਖੁਦਾ ਮਿਲਿਆ ਉਹਦਾ ਭੇਦ ਨਹੀਂ ਦਿੰਦਾ। ਆਂਦੇ ਠੀਕ ਹੈ ਵੀ ਜਿਹੜਾ ਸੱਚ ਹੈ, ਜਿਹੜਾ ਸਾਡਾ ਮਾਤਾ ਪਿਤਾ ਹੈ, ਅਸੀਂ ਉਸ ਘਰ ਤਾਂ ਰਹਿ ਸਕਦੇ ਹਾਂ। ਹਾਂਜੀ, ਰਹਿ ਸਕਦੇ। ਇਸ ਕਰਕੇ ਸਾਡਾ ਮਾਤਾ ਪਿਤਾ ਨੂਰ ਸੱਚ ਬ੍ਰਹਮ, ਉਹ ਘਰ ਦੇ ਵਿੱਚ ਮਾਤਾ ਪਿਤਾ ਐਸੀਆਂ ਗੱਲਾਂ ਕਰਦੇ ਨੇ ਜਿਹੜੇ ਸਿਰਫ ਬੱਚਿਆਂ ਦੇ ਫਿਊਚਰ ਵਾਸਤੇ ਹੋਣ, ਬੱਚਿਆਂ ਦੇ ਆਗਮ ਵਿੱਚ ਉਹਨਾਂ ਜੀਵਨ ਦਾ ਸੁਧਾਰ ਆ ਜਾਏ। ਬੱਚੇ ਸਮਝੇ ਸਾਨੂੰ ਕਈ ਮਾਂ ਪਿਓ ਗੱਲਾਂ ਛੁਪਾ ਲੈਂਦਾ ਜਿਹੜੀਆਂ ਕਿ ਸਾਨੂੰ ਦੱਸਣ ਵਾਲੀਆਂ ਨਹੀਂ ਹੁੰਦੀਆਂ। ਜੇ ਅਸੀਂ ਸੁਣ ਲੈਂਦੇ ਉਹਦੇ ਲਈ ਅੱਗੇ ਨਹੀਂ ਗੱਲ ਕਰਨੀ ਹੈ। ਇਸ ਕਰਕੇ ਅਸੀਂ ਉਹਨਾਂ ਕੋਈ ਭੇਦ ਦਿੰਦੇ ਹਾਂ ਜਿੰਨਾ ਕੁ ਸਾਨੂੰ ਉਪਦੇਸ਼ ਮਿਲਦਾ। ਜੇ ਤੁਸੀਂ ਭੇਦ ਦੀ ਕੋਈ ਗੱਲ ਲੈਣੀ ਹੈ, ਤੁਸੀਂ ਆਪ ਮਿਲ ਕੇ ਲਓ। ਜਾਂ ਤਾਂ ਭੀਤਰ ਮਹਿਲ ਬੁਲਾਵੇ, ਪੁੱਛੋ ਬਾਹਰ ਨਿਰੰਤੇ। ਜੇ ਤੁਸੀਂ ਭੇਦ ਦੀ ਗੱਲ ਲੈਣੀ, ਜਦੋਂ ਤੁਹਾਨੂੰ ਦਰ ਖੋਲ੍ਹ ਕੇ ਬੁਲਾਏਗਾ, ਜੋ ਮਰਜ਼ੀ ਪੁੱਛ ਲਿਆ ਜੀ ਉਹਦੇ ਤੋਂ, ਪਰ ਸਾਨੂੰ ਜੋ ਹੁਕਮ ਹੈ ਅਸੀਂ ਉਹਦੇ ਮੁਤਾਬਕ ਹੀ ਦੱਸਾਂ। ਸੋ ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਜਦ ਇਸ ਸੰਸਾਰ ਤੇ ਸੰਦੇਸ਼ਾ ਦੇਣ ਵਾਸਤੇ ਆਏ, ਉਹਨਾਂ ਸਮਿਆਂ ਦੇ ਵਿੱਚ 6-7 ਸਾਲ ਦੇ ਬੱਚੇ ਨੂੰ ਸਕੂਲ ਭੇਜਦੇ ਸੀ। ਗੁਰੂ ਨਾਨਕ ਦੇਵ ਜੀ 6-7 ਸਾਲ ਦੇ ਹੋਏ ਤੇ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਵਿਚਾਰ ਕੀਤੀ ਕਿ ਇਹਨਾਂ ਨੂੰ ਪੜ੍ਹਾਇਆ ਜਾਏ। ਕਿ ਲੰਡੇ ਪੜ੍ਹਦੇ ਸੀ, ਫਾਰਸੀ ਪੜ੍ਹੀ ਜਾਂਦੀ ਸੀ, ਉਰਦੂ ਪੜ੍ਹਿਆ ਜਾਂਦਾ ਸੀ, ਜਿਹੜੇ ਮੌਕੇ ਦੀ ਭਾਸ਼ਾ ਸੀ। ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਨੂੰ ਮਹਿਤਾ ਕਾਲੂ ਜੀ ਜਦ ਲੈ ਕੇ ਗਏ ਤੇ ਮੁਲਾਜ਼ਮ ਕਰਕੇ ਬੜਾ ਸਤਿਕਾਰ ਦਿੱਤਾ ਉਹਨਾਂ ਨੇ। ਗੁਰੂ ਨਾਨਕ ਦੇਵ ਜੀ ਨੂੰ ਆਪਦੇ ਕੋਲ ਹੀ ਬਿਠਾ ਲਿਆ, ਮੁੰਡਿਆਂ ਤੋਂ ਸਾਰਿਆਂ ਤੋਂ ਅੱਗੇ ਬਿਠਾ ਲਿਆ ਤੇ ਪੜ੍ਹਾਉਣ ਲੱਗੇ ਪੱਟੀ ਤੇ ਲਿਖ ਕੇ ਦੱਸਣ ਲੱਗੇ, ਬੋਲੋ ਦੇ ਅਲਫ ਬੋਲੇ ਗੁਰੂ ਨਾਨਕ ਦੇਵ ਜੀ। ਅੱਗੇ ਦੂਜਾ ਸ਼ਬਦ ਬੋਲੋ ਬੇ, ਚੁੱਪ ਹੋ ਗਏ। ਉਹਦਾ ਕਾਕਾ ਅੱਗੇ ਨਹੀਂ ਬੋਲਦਾ। ਉਹਦਾ ਪਹਿਲੋਂ ਇੱਕ ਦਾ ਤਾਂ ਭੇਦ ਦੇ ਦਿਓ, ਇਹਦਾ ਤਾਂ ਦਿੱਤਾ ਨਹੀਂ ਅਜੇ। ਨਿਰਾਕਾਰ ਦਾ ਇੱਕ ਦਾ ਜਿੱਥੋਂ ਆਕਾਰ ਸ਼ੁਰੂ ਹੋਇਆ ਉਸ ਦਾ ਭੇਦ ਪਹਿਲੋਂ ਦਿਓ, ਫਿਰ ਮੈਂ ਅੱਗੇ ਪੜ੍ਹਾਂ। ਐਸੀ ਅਵਸਥਾ ਜਦ ਦੇਖੀ, ਕਈ ਸਾਲ ਗੁਰੂ ਨਾਨਕ ਦੇਵ ਜੀ ਉਹਨਾਂ ਕਰ ਦਿੱਤੇ ਵੀ ਇਹ ਟੀਚਰ ਨੇ, ਵਿਦਵਾਨ ਨੇ, ਇਹ ਅੱਗੇ ਗੱਲ ਨੂੰ ਚਲਾਉਣਗੇ। ਪਰ ਉਹ ਚੁੱਪ ਹੋ ਕੇ ਗੁਰੂ ਨਾਨਕ ਦੇਵ ਜੀ ਬਾਂਹ ਫੜੀ ਤੇ ਜਾ ਕੇ ਮਹਿਤਾ ਕਾਲੂ ਜੀ ਦੇ ਘਰ ਛੱਡ ਆਏ। ਇਹ ਵੀ ਤੁਹਾਡਾ ਬੱਚਾ ਜਿਹੜਾ ਇੱਥੋਂ ਦਰਗਾਹ ਤੋਂ ਪੜ੍ਹ ਕੇ ਮੇਰੇ ਵੱਸ ਨਹੀਂ ਪੜ੍ਹਾਉਣਾ ਇਹਨੂੰ। ਉਸ ਤੋਂ ਬਾਅਦ ਉਹਨਾਂ ਕੋਈ ਗੱਲ ਹੀ ਨਹੀਂ ਅੱਗੇ ਸ਼ੁਰੂ ਕੀਤੀ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਪੱਟੀ ਲਿਖੀ। ਉਸ ਤੋਂ ਬਾਅਦ ਕੋਈ ਸਮਾਂ ਮਾਂ ਪਿਓ ਨੇ ਦੇਖਿਆ ਬੱਚੇ ਖੇਡਦੇ ਹੁੰਦੇ ਨੇ, ਖੇਡਣ ਲੱਗ ਪਏ। ਖੇਡਦੇ ਹੋਏ ਅਚਾਨਕ ਹੀ ਮੰਜੇ ਤੇ ਆ ਕੇ ਡਿੱਗ ਪਏ, ਅੰਗ ਪੈਰ ਮੁੜ ਗਏ, ਅੱਖਾਂ ਬੰਦ ਤੇ ਨੀਰ ਵਗੀ ਜਾਏ, ਮੁਖ ਵਿੱਚੋਂ ਪਾਣੀ ਵਗਣ ਲੱਗ ਗਿਆ ਤੇ ਮਾਤਾ ਜੀ ਭੱਜ ਕੇ ਆਏ। ਜਿਵੇਂ ਅੱਜ ਵੀ ਅਗਿਆਨਤਾ ਵਿੱਚ ਜੀਵ ਆਂਹਦੇ ਨੇ ਇਹਨੂੰ ਛਾਇਆ ਹੈ, ਕੋਈ ਚੱਕਰ ਹੈ, ਬਾਹਰਲੀ ਸ਼ੈ ਨੇ ਕਿਤੇ ਵਸ ਕਰ ਲਿਆ, ਇਹਨੂੰ ਪਕੜ ਲਿਆ। ਇਹ ਜਰਾ ਧਿਆਨ ਨਾਲ ਸੁਣ ਲਓ, ਬਹੁਤ ਸਾਰੇ ਜੀਵ ਸ਼ੰਕਾਵਾਦੀ ਨੇ ਜਿਹੜੇ ਕਹਿੰਦੇ ਨੇ ਇਹਨੂੰ ਭੂਤ ਚੰਬੜ ਗਿਆ, ਇਹਦੇ ਅੰਦਰ ਪੀਰ ਲਾਲਾਂ ਵਾਲਾ ਆ ਗਿਆ, ਅੰਦਰ ਖੇਤਰਪਾਲ ਜੀ ਆ ਗਏ, ਇਹਦੇ ਅੰਦਰ ਆਹ ਚੀਜ਼ ਆ ਗਈ। ਇਹ ਧਿਆਨ ਨਾਲ ਜਰਾ ਸੁਣ ਲਓ। ਗੁਰੂ ਸਾਹਿਬ ਦੱਸਦੇ ਨੇ ਕਿ ਦੋ ਹੀ ਰਸਤੇ ਨੇ, ਲਿਵ ਧਾਤ ਦੋਇ ਰਾਹ ਹੁਕਮੀ ਕਾਰ ਕਮਾਏ, ਇੱਕ ਨਾਮ ਦਾ, ਦੂਸਰਾ ਪਾਉਣ ਦਾ। ਪਾਉਣ ਦੇ ਰਸਤੇ ਨੂੰ ਧਾਤ ਦਾ ਰਸਤਾ ਕਹਿੰਦੇ ਨੇ, ਨਾਮ ਦੇ ਰਸਤੇ ਨੂੰ ਲਿਵ ਦਾ ਰਸਤਾ ਕਹਿੰਦੇ ਨੇ। ਜਿਨ੍ਹਾਂ ਰਸਤਿਆਂ ਤੇ ਅਸੀਂ ਹੁਕਮ 'ਚ ਰਹਿੰਦੇ ਹੋਏ ਚੱਲਣਾ ਹੁੰਦਾ, ਗੁਰੂ ਨਾਨਕ ਦੇਵ ਜੀ ਜਦੋਂ ਐਸੀ ਅਵਸਥਾ ਵਿੱਚ ਹੋ ਗਏ ਤੇ ਮਾਤਾ ਜੀ ਕਹਿਣ ਲੱਗੇ ਇਹਨੂੰ ਕਿਸੇ ਸ਼ੈ ਨੇ ਪਕੜ ਲਿਆ। ਜਿਵੇਂ ਅੱਜ ਵੀ ਲੋਕ ਸ਼ੰਕਾਵਾਦੀ ਨੇ, ਉਹਨਾਂ ਫਿਰ ਸਮਝਾਇਆ ਸਾਨੂੰ ਗੁਰੂ ਘਰ ਨੇ ਵੀ 84 ਲੱਖ ਜੂਨ ਦੇ ਵਿੱਚ ਚਾਹੇ ਸੂਖਮ ਹੈ ਚਾਹੇ ਅਸਥੂਲ ਹੈ, ਹਰ ਇੱਕ ਨੂੰ ਗਿਣਤੀ ਦੇ ਸਵਾਸ, ਗਿਣਤੀ ਦਾ ਸਮਾਂ ਦਿੱਤਾ ਹੁੰਦਾ ਹੈ। ਉਹ ਸ਼ਬਦ ਰਾਹੀਂ ਆਉਂਦਾ ਹੈ, ਪੌਣ ਵਿੱਚ ਖੇਲਦਾ ਹੈ, ਪੌਣ ਨੂੰ ਛੱਡ ਕੇ ਸ਼ਬਦ ਰਾਹੀਂ ਆਪਦੇ ਘਰ ਜਾਂਦਾ ਹੈ। ਦੋਵੇਂ ਚੀਜ਼ਾਂ ਉਸ ਦੇ ਕੰਟਰੋਲ ਵਿੱਚ ਨੇ, ਇਸ ਕਰਕੇ ਉਹਦੇ ਹੁਕਮ ਤੋਂ ਬਗੈਰ ਪੱਤਾ ਨਹੀਂ ਹਿੱਲ ਸਕਦਾ, ਇੱਧਰ ਤੋਂ ਇੱਧਰ ਨਹੀਂ ਜਾ ਸੀ ਸਕਦੇ। ਇਸ ਕਰਕੇ ਇੱਕ ਉਹਦਾ ਦ੍ਰਿਸ਼ਟਮਾਨ ਜਿਹੜਾ ਆਕਾਰ ਹੈ, ਇਹਨੂੰ ਪੌਣ ਦਿੱਤੀ ਜਾਂਦੀ ਹੈ, ਚਾਹੇ ਸੂਖਮ ਚਾਹੇ ਸਥੂਲ ਹੈ। ਸੂਖਮ ਭੂਤ ਪ੍ਰੇਤ ਜਿਹਨੂੰ ਕਹਿੰਦੇ ਨੇ, ਉਹਦੇ ਨੇ ਹੁਣ ਤੁਹਾਡੀ ਇੱਛਾ ਤੇ ਆ। ਜੇ ਤਾਂ ਅਸੀਂ ਭਗਤੀ ਕਰਨੇ ਆ, ਪੀਰ ਇਹ ਤੋਂ ਭਗਤ ਹੋਏਗਾ, ਭਗਤੀ ਕਰੇਗਾ, ਸਭ ਦਾ ਭੇਦ ਹੋ ਗਿਆ, ਸੱਚ ਦਾ ਭੇਦ ਹੋਵੇਗਾ, ਤੇ ਜਿਉਂ ਹੀ ਦੇਹ ਛੱਡੀ ਤੇ ਸੱਚ ਵਿੱਚ ਸਮਾ ਜਾਏਗਾ। ਜਾਂ ਤਾਂ ਸੱਚ ਵਿੱਚ ਸਮਾ ਜਾਓ, ਤੇ ਜੇ ਨਹੀਂ ਸੱਚ ਵਿੱਚ ਸਮਾਉਣਾ ਤਾਂ ਆਕਾਰ ਵਿੱਚ ਚਲੇ ਜਾਓ। ਦੋ ਹੀ ਰੂਪ ਨੇ, ਇੱਕ ਸਰਗੁਣ, ਦੂਜਾ ਨਿਰਗੁਣ। ਇਸ ਕਰਕੇ ਜਿੰਨਾ ਚਿਰ ਅਸੀਂ ਨਾਮ ਨੂੰ ਨਹੀਂ ਬੁੱਝਦੇ, ਅਸੀਂ ਜਦੋਂ ਆਕਾਰ ਵਿੱਚ ਚਲੇ ਜਾਂਦੇ ਹਾਂ, ਉਸ ਵਕਤ ਸਾਨੂੰ ਸਮਾਂ ਦਿੱਤਾ ਜਾਂਦਾ ਹੈ। ਤੇ 84 ਲੱਖ ਜੂਨ ਵਿੱਚ ਅਲੱਗ ਅਲੱਗ ਸਮਾਂ ਦੇ ਕੇ, ਅਲੱਗ ਅਲੱਗ ਸਵਾਸਾਂ ਤਨ ਦੇ ਕੇ ਹਿਸਾਬ ਕਿਤਾਬ ਲੈਣਾ ਹੁੰਦਾ ਹੈ। ਤੇ ਇਸ ਕਰਕੇ ਉਹਦੇ ਹੁਕਮ ਤੋਂ ਬਗੈਰ ਪੱਤਾ ਦੇ ਨਹੀਂ ਹਿੱਲਦਾ। ਅਗਰ ਜੇ ਸਾਨੂੰ ਦੂਸਰਾ ਰੂਪ ਚੰਗਾ ਲੱਗਦਾ ਹੈ, ਉਹਦਾ ਇਹਨੂੰ ਆਪਦੇ ਮਨ ਵਿੱਚ ਵਸਾ ਲਓ, ਲੇਕਿਨ ਇਹ ਦਿੱਤਾ ਹੋਇਆ ਸਮਾਂ ਤੇ ਸਵਾਸਾਂ ਤਾਂ ਖਤਮ ਹੋਵੇਗਾ, ਤੁਹਾਨੂੰ ਉਹ ਰੂਪ ਦੇ ਦਿਆਂਗਾ। ਜੋਤ ਉਹ ਰਹਿ ਗਈ, ਜੋਤ ਵਹ ਜੁਗ ਸਹਸ ਕਾਇਆ ਫਿਰ ਪਲਟੀ, ਜੋਤ ਉਹ ਰਹਿ ਗਈ, ਲੇਕਿਨ ਆਕਾਰ ਬਦਲ ਦਿਆਂਗੇ। ਹੁਣ ਜੇ ਕਾਨੂੰਨ, ਜੇ ਵਿਧਾਨ ਇੰਨਾ ਸਖਤ ਨਾ ਹੋਵੇ ਤੇ ਆਦਮੀ ਆਖੇ ਮੈਨੂੰ ਇਹ ਅੱਛਾ ਨਹੀਂ ਲੱਗਦਾ, ਮੈਂ ਪਸ਼ੂ ਬਣਨਾ, ਉਹ ਪਸ਼ੂ ਵਿੱਚ ਜਾ ਵੜੇਗਾ। ਪਸ਼ੂ ਆਖੇ ਮੈਨੂੰ ਇਹ ਚੰਗਾ ਲੱਗਦਾ, ਉਹ ਬੰਦੇ ਵਿੱਚ ਆ ਵੜੇਗਾ। ਹੁਣ ਤੁਹਾਡੇ ਅੰਦਰ ਮੱਝ ਵੜ ਸਕਦੀ ਕਿਸੇ ਦੇ ਅੰਦਰ? ਸਪਸ਼ਟ ਹੈ? ਜਦੋਂ ਇੱਕ ਦੂਜੇ ਵਿੱਚ ਜਾ ਹੀ ਨਹੀਂ ਸਕਦਾ ਜੀਵ, ਤੇ ਸਾਡੇ ਵਿੱਚ ਕਿਵੇਂ ਖੇਤਰ ਭਰਾ ਵੜਿਆ?
ਸਾਡੇ ਕਿਵੇਂ ਲਾਲਾਂ ਵਾਲਾ ਆ ਵੜਿਆ। ਸੋ ਇਸ ਕਰਕੇ ਇਹ ਸਾਰਾ ਅਗਿਆਨਤਾ ਦਾ ਹੈ ਸਾਰਾ ਕੁਝ। ਇਸ ਕਰਕੇ ਇਹ ਕੋਈ ਵੀ ਭੂਤ ਪ੍ਰੇਤ ਜਿਹੜਾ ਉਹਨੂੰ ਸਮਾਂ ਦਿੱਤਾ ਹੋਇਆ ਉਹ ਸੂਖਮ ਹੈ। 84 ਲੱਖ ਜੂਨ ਵਿੱਚੋਂ ਅਗਿਆਨਤਾ ਵਿੱਚ ਸਮਾਂ ਨਾ ਗਵਾਇਆ ਜਾਏ, ਗਿਆਨ ਲਿਆ ਜਾਏ, ਗੁਰੂ ਸ਼ਰਨ ਚ ਆ ਕੇ ਭੇਦ ਲਿਆ ਜਾਏ, ਗੁਰਬਾਣੀ ਪੜ੍ਹ ਕੇ ਭੇਦ ਲਿਆ ਜਾਏ। ਗੁਰਬਾਣੀ ਨੂੰ ਸਤਿਗੁਰ ਦਾ ਖਿਤਾਬ ਦਿੱਤਾ, ਪੰਜਾਂ ਪਿਆਰਿਆਂ ਨੂੰ ਗੁਰੂ ਦਾ ਖਿਤਾਬ ਦਿੱਤਾ। ਇੱਥੇ ਹੁਣ ਗੁਰੂ ਨਾਨਕ ਦੇਵ ਜੀ ਨੂੰ ਮਾਤਾ ਜੀ ਕਹਿਣ ਲੱਗੇ, ਇਹਨੂੰ ਕਿਸੇ ਸ਼ਾਇਰ ਨੇ ਪਕੜ ਲਿਆ। ਮਹਿਤਾ ਜੀ ਨੂੰ ਸੰਦੇਸ਼ਾ ਭੇਜਿਆ, ਇਹ ਕਿਸੇ ਮੌਲਵੀ ਨੂੰ ਲਿਆਓ ਸੱਦ ਕੇ, ਇਹਨੂੰ ਕੋਈ ਚੰਬੜ ਗਿਆ। ਮੌਲਵੀ ਨੂੰ ਲਿਆਂਦਾ। ਮੌਲਵੀ ਨੇ ਆਖਦਾ ਜਿਹੜਾ ਅੱਜ ਕੱਲ੍ਹ ਸਿਆਣੇ ਲੋਕ ਕਰਦੇ ਨੇ, ਨਾਂ ਬੜਾ ਸੋਹਣਾ ਰੱਖਿਆ ਸਿਆਣੇ, ਤੇ ਸਿਆਣੇ ਕੋਲ ਤਾਂ ਕਮਲਾ ਹੀ ਜਾਏਗਾ ਜਿਹਨੂੰ ਨਹੀਂ ਗਿਆਨ। ਇਸ ਕਰਕੇ ਉਹ ਆਪਦਾ ਜਦੋਂ ਦੇਣ ਲੱਗਾ ਸਾਂ ਧੋਣਾ ਧਾਣਾ ਸਾਰਾ ਕੁਝ ਕੀਤਾ, ਕੋਈ ਅਸਰ ਨਾ ਹੋਇਆ। ਅਖੀਰ ਤਾਂ ਆਂਹਦਾ ਬਹੁਤ ਵੱਡਾ ਪੀਰ ਇਹਦੇ ਵਿੱਚ, ਮੇਰੇ ਵੱਸ ਦਾ ਰੋਗ ਨਹੀਂ, ਚਲਾ ਗਿਆ। ਹੁਣ ਹਾਲਾਤ ਦਾ ਵਿਗੜਿਆ ਦੇਖ ਕੇ ਸਰੀਰ ਦਾ, ਤੇ ਮਾਤਾ ਤ੍ਰਿਪਤਾ ਜੀ ਕਹਿਣ ਲੱਗੇ, ਮਹਿਤਾ ਜੀ ਨੂੰ ਵੈਦ ਨੂੰ ਲਿਆਓ। ਵੈਦ ਨੂੰ ਬੁਲਾ ਲਿਆਂਦਾ। ਉਹਨੇ ਬਾਂਹ ਪਕੜੀ, ਨਬਜ਼ ਦੇਖੀ। ਉਹਨਾਂ ਦਿਨਾਂ ਵਿੱਚ ਨਬਜ਼ ਦੇਖ ਕੇ ਪ੍ਰੈਕਟਿਸ ਸੀ ਵੈਦਾਂ ਦੀ, ਉਹ ਸਾਰਾ ਭੇਦ ਦੇ ਦਿੰਦੇ ਸੀ ਵੀ ਇਹਨੂੰ ਆਹ ਰੋਗ ਹੈ। ਖਾਣਾ ਵੀ ਦੱਸ ਦਿੰਦੇ ਵੀ ਸੁਬਾਹ ਕੱਲ੍ਹ ਇਹਨੇ ਆਹ ਖਾਣਾ ਖਾਧਾ। ਉਹਨੇ ਬਾਂਹ ਨਬਜ਼ ਦੇਖੀ, ਦੇਖ ਕੇ ਮਾਤਾ ਜੀ ਦੇ ਪਿਤਾ ਜੀ ਕਹਿਣ ਲੱਗਾ, ਮੇਰੀ ਜੋ ਹਿਕਮਤ ਵਿੱਚ ਹੈ, ਜਿਹੜਾ ਮੇਰਾ ਤਜਰਬਾ ਹੈ, ਇਸ ਬਾਲਕ ਨੂੰ ਕੋਈ ਦੁੱਖ ਨਹੀਂ। ਉਹਦੇ ਦੁੱਖ ਨਹੀਂ ਤੇ ਇਹਦੀ ਹਾਲਤ ਕਿਵੇਂ ਐਸਾ ਹੋ ਗਈ? ਇਹ ਤਾਂ ਬੋਲਦਾ ਵੀ ਨਹੀਂ, ਇਸ ਨੂੰ ਬੁਲਾਓ। ਇਹ ਗੁਰੂ ਨਾਨਕ ਦੇਵ ਜੀ ਸੁਣ ਰਹੇ ਸੀ ਸਾਰੀ ਕਹਾਣੀ। ਜਦੋਂ ਵੈਦ ਜੀ ਨੇ ਬੁਲਾਇਆ, ਕਾਕਾ ਬੋਲ ਕੇ ਦੱਸ ਤੈਨੂੰ ਕੀ ਬਿਮਾਰੀ, ਇਸ ਸਾਨੂੰ ਭੇਤ ਨਹੀਂ ਤੇਰਾ ਆ ਰਿਹਾ। ਗੁਰੂ ਨਾਨਕ ਦੇਵ ਜੀ ਜਦੋਂ ਨੇਤਰ ਖੋਲ੍ਹੇ, ਲਾਲ ਰਤੇ ਹੋਏ ਨੇਤਰ, ਰੰਗਿਆ ਹੋਇਆ ਹਰੀ ਦੇ ਰੰਗ ਵਿੱਚ ਦੇਖਿਆ ਤੇ ਸੋਚਿਆ ਕਿ ਇਹ ਵੈਦ, ਇਹਦੇ ਕੋਲ ਬਹੁਤ ਸਾਰੇ ਜੀਵ ਆਉਂਦੇ ਨੇ, ਇਹ ਗੱਲ ਤੋਰ ਸਕਦਾ ਜੇ ਤੋਰੇ ਤਾਂ।
ਉਸ ਨੂੰ ਕਹਿਣ ਲੱਗੇ, ਦੁੱਖ ਇੱਕ ਦੁੱਖ ਹੈ ਮੈਨੂੰ ਦੱਸੋ, ਬੋਲੋ। ਆਂਹਦਾ ਦੁੱਖ ਵਿਛੋੜਾ, ਮੇਰਾ ਮੇਰੇ ਮਾਤਾ ਪਿਤਾ ਨਾਲ ਵਿਛੋੜਾ ਪੈ ਚੁੱਕਾ। ਜੇ ਤੇਰੇ ਕੋਲ ਦਾਰੂ ਕੋ ਹੈ, ਫਟਾਫਟ ਮੈਨੂੰ ਦਾਰੂ ਦੇ ਤੇ ਮੇਰਾ ਵਿਛੋੜਾ ਦੂਰ ਕਰ ਦੇ, ਮੇਰੇ ਮਾਂ ਪਿਓ ਨੂੰ ਮਿਲਾ ਦੇ, ਮੈਨੂੰ ਮੇਰੇ ਮੂਲ ਨੂੰ ਮੈਨੂੰ ਮਿਲਾ ਦੇ। ਉਹਦਾ ਕਾਕੇ ਤਾਂ ਮੇਰੇ ਕੋਲ ਕੋਈ ਇਲਾਜ ਨਹੀਂ, ਹੋਰ ਕੋਈ ਦੁੱਖ ਦੱਸ। ਦੁੱਖ ਵਿਛੋੜਾ, ਇੱਕ ਦੁੱਖ ਭੋਗ। ਉਹਦਾ ਇਹਦਾ ਇਲਾਜ ਹੈ, ਦੱਸ ਕੀ ਚਾਹੀਦਾ, ਹੁਣੇ ਤਿਆਰ ਕਰਦੇ ਨੇ। ਉਹਦਾ ਇਹ ਮੈਨੂੰ ਖਾਣ ਵਾਸਤੇ ਨਹੀਂ, ਮੈਨੂੰ ਦੀਦਾਰ ਦੇ ਦਰਸ਼ਨ ਦੀ ਲੋੜ ਹੈ ਉਹਦੇ ਪਿਤਾ ਦੇ। ਜੇ ਤੇਰੇ ਕੋਲ ਦਾਰੂ ਹੈ, ਮੈਂ ਅਗਿਆਨਤਾ ਵਿੱਚ ਹਾਂ, ਮੈਨੂੰ ਦਿਸਦਾ ਨਹੀਂ, ਮੇਰੇ ਪਿਤਾ ਨੂੰ ਮੈਨੂੰ ਮਿਲਾ ਦੇ, ਵਿਖਾ ਦੇ, ਪਿਆ ਖੜਾ। ਫਿਰ ਸਿਰ ਫਿਰ ਗਿਆ, ਆਂਹਦਾ ਇਹਦਾ ਵੀ ਮੇਰੇ ਕੋਲ ਇਲਾਜ ਹੈ ਨਹੀਂ, ਹੋਰ ਕੋਈ ਦੁੱਖ ਦੱਸ। ਗੁਰੂ ਨਾਨਕ ਦੇਵ ਜੀ ਦੱਸਣ ਲੱਗੇ, ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ। ਆ ਮੈਨੂੰ ਦਿਸਦੇ ਨੇ, ਮੇਰੇ ਨਾਲ ਜਮਦੂਤ ਖੜੇ ਨੇ, ਇਹ ਕਿਸੇ ਟਾਈਮ ਵੀ ਮੇਰੇ ਸਿਰ ਡੰਡਾ ਮਾਰ ਕੇ ਮੈਨੂੰ ਸੁੱਟ ਸਕਦੇ ਨੇ, ਮੈਥੋਂ ਇਹਨੇ ਮਾਰ ਨਹੀਂ ਖਾਧੀ ਜਾਂਦੀ, ਤੇ ਜਲਦੀ ਕਰ ਦਾਰੂ ਦੇ ਕਿ ਮੇਰੇ ਮਾਂ ਪਿਓ ਕੋਲ ਪਹੁੰਚਾ ਦੇ, ਇਹਨਾਂ ਨੂੰ ਦੂਰ ਕਰ ਦੇ ਮੇਰੇ ਤੋਂ। ਉਹਦਾ ਇਹਦਾ ਮੇਰੇ ਕੋਲ ਕੋਈ ਇਲਾਜ ਨਹੀਂ, ਹੋਰ ਕੋਈ ਦੁੱਖ ਦੱਸ। ਤੇ ਮਹਾਰਾਜ ਨੇ ਦੁੱਖ ਵਿਛੋੜਾ, ਇੱਕ ਦੁੱਖ ਭੋਗ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਤਾਇਆ, ਵੈਦ ਨਾ ਭੋਲੇ ਦਾਰੂ ਲਾਇਆ। ਆਂਦਾ ਜੇ ਇਸ ਤਰ੍ਹਾਂ ਮੈਂ ਚਲਾ ਗਿਆ ਵਿਛੋੜੇ ਦੇ ਵਿੱਚ ਹੀ, ਤੇ ਮੈਨੂੰ ਦੇਹ ਛੱਡਣ ਬਾਅਦ ਸਾੜ ਦੇਣਗੇ, ਫਿਰ ਜਨਮ ਲੈਣਾ ਪਏਗਾ, ਫਿਰ ਸਾੜ ਦੇਣਗੇ। ਇਸ ਵਾਰ ਵਾਰ ਮੇਥੋਂ ਦੁੱਖ ਨਹੀਂ ਝੱਲਿਆ ਜਾਂਦਾ, ਇਹ ਮੈਨੂੰ ਤਨ ਦਾ ਰੋਗ ਹੈ, ਤੇ ਦਵਾ ਤੇਰੇ ਕੋਲ ਹੈ ਤੇ ਮੇਰਾ ਇਹ ਰੋਗ ਕੱਟ ਦੇ। ਆਂਦਾ ਇਹ ਵੀ ਮੇਰੇ ਕੋਲ ਕੋਈ ਇਲਾਜ ਨਹੀਂ। ਤਾਂ ਆਂਦਾ ਫਿਰ ਵੈਦ ਤੂੰ ਕਿਸ ਚੀਜ਼ ਦਾ? ਜੇ ਤੇਰੇ ਕੋਲ ਦੁੱਖ ਦਾ ਇਲਾਜ ਨਹੀਂ ਤੇ ਵੈਦ ਕਿਸ ਦਾ? ਆਂਦਾ ਕਾਕਾ ਤੂੰ ਹੀ ਦੱਸ ਦੇ, ਇਹ ਕਿਵੇਂ ਦੁੱਖ ਲੱਗਦਾ ਹੈ, ਕਿਵੇਂ ਦੂਰ ਹੁੰਦਾ ਹੈ, ਇਹਦਾ ਵੈਦ ਕੌਣ ਹੈ, ਤੂੰ ਹੀ ਦੱਸ ਦੇ। ਫਿਰ ਉੱਥੇ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਵੀ ਸਭ ਤੋਂ ਪਹਿਲਾਂ ਜਿਹੜਾ ਅੱਜ ਡਾਕਟਰ ਲੋਕ ਜਿਹੜੇ ਸੀਨੀਅਰ ਨੇ, ਜਿਹੜੇ MD ਕਰ ਲੈਂਦੇ ਨੇ, ਉਹ ਹੁਣ ਪਹਿਲੋਂ ਸਭ ਤੋਂ ਦਿਮਾਗ ਤੋਂ ਲੈਂਦੇ ਨੇ। ਤੇ ਇਹ ਅੱਜ ਤੋਂ 5 ਸਾਲ ਪਹਿਲਾਂ ਹੀ ਗੁਰੂ ਨਾਨਕ ਦੇਵ ਜੀ 500 ਸਾਲ ਪਹਿਲਾਂ ਹੀ ਦੱਸ ਗਏ ਵੀ ਰੋਗ ਮਨ ਤੋਂ ਸ਼ੁਰੂ ਹੁੰਦਾ। ਤੇ ਮਹਾਰਾਜ ਗੁਰਬਾਣੀ ਜਦੋਂ ਉਹਨਾਂ ਪੁੱਛਿਆ ਤਾਂ ਦੱਸਣ ਲੱਗੇ ਕਿ ਰੋਗ ਕਿੱਥੋਂ ਸ਼ੁਰੂ ਹੋਇਆ।
ਖਸਮ ਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਪੌਲੇ ਦਾਰੂ ਲਾਏ। ਜੋ ਮਨ ਰੋਗੀ ਹੋ ਜਾਏ, ਉਸ ਤੋਂ ਬਾਅਦ ਫਿਰ ਤਨ ਵਿੱਚ ਆਉਂਦਾ। ਇਹ ਮਨ ਦਾ ਵੈਦ ਹੈ, ਦਰਗਾਹ ਵਿੱਚ ਬੈਠਾ, ਸੱਚਖੰਡ ਵਿੱਚ ਬੈਠਾ ਹੈ। ਜਿਸ ਤਰ੍ਹਾਂ ਦਾ ਮੇਰਾ ਵੈਦ ਗੁਰ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਇਸ ਕਰਕੇ ਜੋ ਵੀ ਜਿੱਥੇ ਵੀ ਵਿਚਾਰ ਹੋਈ, ਉਹਨਾਂ ਨੇ ਟੂ the point ਕੀਤੀ ਵੀ ਇਹ ਅੱਗੇ ਜਾ ਕੇ ਜੀਵ ਇਹ ਵਿਚਾਰ ਨੂੰ ਫੈਲਾਉਣ। ਜਿਸ ਮਕਸਦ ਵਾਸਤੇ ਮੈਂ ਆਇਆ ਸੰਸਾਰ ਤੇ, ਸੰਦੇਸ਼ਾ ਦੇਣ ਵਾਸਤੇ ਨਿਰੰਕਾਰ ਦਾ, ਇਹ ਉਹਨਾਂ ਨੂੰ ਪਹੁੰਚਾਇਆ ਜਾਏ। ਲੇਕਿਨ ਵੈਦ ਨੇ ਵੀ ਕੋਈ ਗੱਲ ਨਹੀਂ ਹੈ ਤੋਰੀ, ਉੱਥੇ ਠੱਪ ਕਰ ਦਿੱਤੀ। ਫਿਰ ਤੁਸੀਂ ਇਤਿਹਾਸ ਜਾਣਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੂੰ ਫਿਰ ਪਿਤਾ ਜੀ ਨੇ ਮੱਝਾਂ ਲੈ ਦਿੱਤੀਆਂ, ਕਿਵੇਂ ਉਹ ਚਾਰਨ ਗਏ, ਕਿਵੇਂ ਉਹ ਖੇਤ ਉਜੜਿਆ, ਕਿਵੇਂ ਉਹਨੂੰ ਸਰਪੰਚਾਂ ਕੀਤੀ ਦੇਖ ਕੇ। ਫਿਰ ਜਦੋਂ ਉੱਥੇ ਕਾਮਯਾਬ ਨਾ ਹੋਏ ਤੇ ਮਾਤਾ ਪਿਤਾ ਨੇ ਸੋਚਿਆ ਕਿੱਤਾ ਹੈ, ਇਸ ਨੂੰ ਦੁਕਾਨ ਪਾ ਦਿਓ। ਦੁਕਾਨ ਵਾਸਤੇ ਪਿੰਡ ਦੇ ਨਿਆਈ ਸੀ ਖੇਤ ਬਾਲਾ ਜੀ ਦਾ, ਉਹ ਇਹਨਾਂ ਤੋਂ ਉਮਰ ਦੇ ਵੱਡੇ ਸੀ। ਉਹਨਾਂ ਨੂੰ ਸੱਦਿਆ ਮਹਿਤਾ ਜੀ ਨੇ ਵੀ ਲੋੜ ਅਨੁਸਾਰ ਜਿਵੇਂ ਅੱਜ ਦੀ ਕੀਮਤ ਮੁਤਾਬਕ ਹੱਟ ਦਾ ਸੌਦਾ ਮਿਲ ਸਕਦਾ ਹੈ, ਇਸ ਲੋੜ ਅਨੁਸਾਰ ਉਹਨਾਂ ਵਿੱਚ ਜਿਹੜਾ ਸਿੱਕਾ ਚੱਲਦਾ ਸੀ ਉਹਦੇ ਮੁਤਾਬਕ 20 ਰੁਪਏ ਦਿੱਤੇ ਵੀ ਜਾ ਕੇ ਸੌਦਾ ਲਾਇਓ। ਉਹਨਾਂ ਦਿਨਾਂ ਵਿੱਚ ਚੂੜਕਾਨਾ ਲਾਗੇ ਮੰਡੀ ਸੀ, ਉਹ ਸੌਦਾ ਲੈਣ ਚਲੇ ਗਏ, ਸੌਦਾ ਇਕੱਠਾ ਕੀਤਾ। ਜੋ ਵਾਪਸ ਆਏ, ਚੁੱਕਿਆ ਹੋਏ ਦੋ ਨੇ, ਉੱਥੇ ਸਾਹ ਲੈਣ ਲੱਗੇ। ਏਰੀਆ ਸੀ ਜੰਗਲ ਦਾ, ਉੱਥੇ ਸੰਤ ਮੰਡਲੀ ਦਿਸ ਪਈ। ਸਾਧੂ ਦਿਸੇ ਤੇ ਬੜੇ ਖੁਸ਼ ਹੋਏ ਵੀ ਇਹ ਥਾਂ ਥਾਂ ਜਾਂਦੇ ਨੇ, ਇਹ ਗੱਲ ਸ਼ੁਰੂ ਕਰ ਸਕਦੇ ਨੇ, ਇਹਨਾਂ ਨੂੰ ਜੇ ਬਚਨ ਕੀਤਾ ਜਾਏ। ਸਾਧਾਂ ਦੀ ਸੰਤ ਜਾ ਕੋਈ ਨਾ ਕੋਈ ਭੇਟ ਕਰਨਾ ਪੈਂਦਾ। ਗੁਰੂ ਨਾਨਕ ਦੇਵ ਜੀ ਨੇ ਬਾਲੇ ਨਾਲ ਲੱਗੇ ਜੋ ਰਸਦ ਆਉਂਦੀ ਸੀ ਉਹਨਾਂ ਨੂੰ ਬਤੌਰ ਭੇਟਾ ਚੜਾ ਦਿੱਤੀ। ਬੜੇ ਖੁਸ਼ ਹੋਏ।
ਵੀ ਬਹੁਤ ਅੱਛਾ ਕੀਤਾ ਜੀ, ਸੰਤ ਜਨ ਛਕਣਗੇ। ਇੱਥੇ ਗੁਰੂ ਨਾਨਕ ਦੇਵ ਜੀ ਨੇ ਵਿਚਾਰ ਸ਼ੁਰੂ ਕੀਤਾ ਵੀ ਇਹ ਤਾਂ ਤਨ ਦੀ ਖੁਰਾਕ ਹੈ ਜੀ, ਇਹ ਤਾਂ ਚਲ ਮਿਲ ਗਈ ਖੁਸ਼ ਹੋ ਜਾਣਗੇ, ਤੇ ਮਨ ਦੀ ਖੁਰਾਕ ਕੀ ਖਵਾਉਂਦੇ ਹੋ? ਜੇ ਮਨ ਦੀ ਖੁਰਾਕ ਨਾ ਮਿਲੇ ਤੇ ਜਾਵਾਂ ਦੇ ਵਸ ਚਲੇ ਜਾਣਗੇ, ਭਾਗੋਂ ਤੋਂ ਹੀਣੇ ਹੋ ਜਾਣਗੇ। ਮਨ ਦੀ ਖੁਰਾਕ ਕੀ ਦਿੰਦੇ ਹੋ? ਤਾਂ ਉਸ ਵਕਤ ਸਾਧੂ ਚੁੱਪ ਹੋ ਗਏ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਨੇ ਸਾਡੀ ਖੁਰਾਕ ਦਾ ਦੱਸਿਆ, ਇੱਕ ਮਾਸ ਆਹਾਰੀ, ਇੱਕ ਤ੍ਰਹਿਣ ਖਾਏ, ਇੱਕ ਨਾ ਛਤੀ ਅੰਮ੍ਰਿਤ ਪਾਏ, ਇੱਕ ਮਿਟਕਾ ਮੈਂ ਮਿਟਕਾ ਖਾਏ, ਇੱਕ ਪੌਣ ਸਮਾਰੀ ਪੌਣ ਸਮਾਰ, ਇੱਕ ਨਿਰੰਕਾਰੀ ਨਾਮ ਆਧਾਰ। ਮਨ ਨਿਰੰਕਾਰ ਰੂਪ ਹੈ, ਉਸ ਦਾ ਬੱਚਾ ਹੈ, ਇਹਦੀ ਖੁਰਾਕ ਹੈ ਨਾਮ ਰਸ। ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰਖੋ ਸਮਾਲ, ਇਹ ਖਰਚਾ ਖੋਟੇ ਗੁਰਮਨ ਹੈ ਨਾਲ। ਇਸ ਤਰੀਕੇ ਨਾਲ ਵੀ ਇਹ ਹੁਣ ਇਸ ਮਨ ਦੀ ਗੱਲ ਸੂਖਮ ਤੋਂ ਸ਼ੁਰੂ ਕਰਨਗੇ, ਥਾਂ ਥਾਂ ਜਾਂਦੇ ਨੇ, ਲੇਕਿਨ ਸਾਧੂ ਵੀ ਗੱਲ ਨਾ ਤੋਰੀ। ਤੇ ਅੱਗੇ ਗੱਲ ਤੋਰਨ ਵਾਸਤੇ ਹੁਣ ਟਾਈਮ ਖਤਮ ਹੋ ਗਿਆ, ਇਹ ਆਪਾਂ ਸਵੇਰੇ ਅੱਗੇ ਤੋਰਾਂਗੇ। ਇੰਨੇ ਸਮੇਂ ਦੇ ਵਿੱਚ ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ, ਸੰਗਤ ਗੁਰੂ ਬਖਸ਼ਣ ਯੋਗ ਨੇ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।